ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਸੂਜੀ ਤੇ ਆਲੂ ਦੇ ਸਨੈਕਸ। ਇਹ ਸੂਜੀ ਤੇ ਆਲੂ ਦੇ ਸਨੈਕਸ ਅਸੀਂ ਟੀ ਟਾਈਮ ਵਾਸਤੇ ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਅਸੀਂ ਸਵੇਰੇ ਨਾਸ਼ਤੇ 'ਚ ਵੀ ਇਹਨਾਂ ਨੂੰ ਲੈ ਸਕਦੇ ਹਾਂ ਤੇ ਈਵਨਿੰਗ ਟਾਈਮ ਵੀ ਅਸੀਂ ਚਾਹ ਦੇ ਨਾਲ ਲੈ ਸਕਦੇ ਹਾਂ। ਜਦੋਂ ਘਰ ਵਿੱਚ ਕੋਈ ਮਹਿਮਾਨ ਆ ਜੇ ਤੇ ਜਲਦੀ ਜਲਦੀ ਘਰ ਵਿੱਚ ਨਾ ਕੋਈ ਚੀਜ਼ ਹੋਵੇ ਤੇ ਇਹਨਾਂ ਸਨੈਕਸ ਨੂੰ ਬਣਾ ਕੇ ਤੇ ਤਿਆਰ ਕਰੋ। ਇਹ ਖਾਣ ਵਿੱਚ ਵੀ ਬਹੁਤ ਹੀ ਹੈਲਥੀ ਤੇ ਟੇਸਟੀ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਬਣਾ ਕੇ ਤਿਆਰ ਕੀਤੇ ਸਨੈਕਸ। ਸੂਜੀ ਦਾ ਟੀ ਟਾਈਮ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜਲਦੀ ਬਣਨ ਵਾਲੇ ਸਨੈਕਸ। ਦੋ ਬੋਇਲ ਅਸੀਂ ਪਾਣੀ ਪਾਵਾਂਗੇ। ਪਾਣੀ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿੰਨੇ ਆ। ਥੋੜਾ ਜਿਹਾ ਜੀਰਾ ਪਾ ਲਾਂਗੇ, ਥੋੜੀ ਜਿਹੀ ਰਾਈ, ਚਿਲੀ ਫਲੈਕਸ, ਥੋੜੀ ਜਿਹੀ ਅਜਵਾਇਣ, ਇਹਨੂੰ ਹੱਥ ਨਾਲ ਕ੍ਰਸ਼ ਕਰਕੇ, ਕੜੀ ਪੱਤਾ। ਕੜੀ ਪੱਤੇ ਦੀ ਜਗ੍ਹਾ ਤੇ ਤੁਸੀਂ ਹਰਾ ਧਨੀਆ ਲੈ ਸਕਦੇ ਜੀ। ਨਮਕ ਟੇਸਟ ਅਨੁਸਾਰ, ਦੋ ਚਮਚੇ ਆਇਲ। ਪਾਣੀ ਨੂੰ ਬੋਇਲ ਆ ਗਿਆ। ਇੱਕ ਬੋਇਲ ਸੂਜੀ ਲਈ ਆ, ਇਹਨੂੰ ਇਹਦੇ ਵਿੱਚ ਪਾ ਲੈਂਦੇ। ਸੂਜੀ ਨੂੰ ਅਸੀਂ ਛਾਣ ਕੇ ਲਿਆ, ਇਹਨੂੰ ਮਿਕਸ ਕਰ ਲਾਂਗੇ। ਗੈਸ ਨੂੰ ਅਸੀਂ ਬੰਦ ਕਰ ਦਾਂਗੇ। ਇਹਨੂੰ ਡੋ ਦੀ ਫਾਰਮ ਦੇ ਵਿੱਚ ਹੁਣ ਅਸੀਂ ਇਕੱਠਾ ਕਰ ਲੈਂਦੇ। ਦੋ ਆਲੂ ਲਏ ਸੀ, ਇਹਨਾਂ ਨੂੰ ਅਸੀਂ ਹੱਥਾਂ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਇਹਨੂੰ ਇਹਨਾਂ ਦੇ ਵਿੱਚ ਮਿਕਸ ਕਰ ਦਿੰਦੇ ਹਾਂ। ਸੂਜੀ ਤੇ ਆਲੂਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਠੰਡਾ ਹੋ ਗਿਆ ਵਾ, ਹੁਣ ਅਸੀਂ ਹੱਥ ਦੇ ਨਾਲ ਇਹਨੂੰ ਕਰਾਂਗੇ ਮਿਕਸ। ਠੰਡਾ ਹੋ ਗਿਆ ਡੋ ਸਾਡਾ। ਹੱਥਾਂ ਨੂੰ ਤੇਲ ਲਾ ਕੇ ਇਹਨੂੰ ਅਸੀਂ ਲਾ ਲਿਆ ਇਸ ਤਰ੍ਹਾਂ। ਉਹਦੇ ਉੱਪਰ ਅਸੀਂ ਇਹਨੂੰ ਰੱਖ ਲਿਆ। ਰੋਲ ਬਣਾ ਲਿਆ ਵਾ। ਹੁਣ ਅਸੀਂ ਰੋਲ ਨੂੰ ਕਟਿੰਗ ਕਰ ਲੈਣੀ ਛੋਟੇ ਛੋਟੇ ਪੇੜਿਆਂ ਦੇ ਵਿੱਚ। ਇੱਕ ਪੇੜਾ ਲਵਾਂਗੇ, ਇਹਨੂੰ ਅਸੀਂ ਗੋਲ ਸ਼ੇਪ ਵਿੱਚ ਬਣਾ ਲਾਂਗੇ ਇਸ ਤਰ੍ਹਾਂ। ਲੰਬਾਈ ਦੇ ਵਿੱਚ ਅਸੀਂ ਰੋਲ ਬਣਾ ਲਿਆ ਵਾ। ਹੁਣ ਅਸੀਂ ਇਹਦੀ ਕਟਿੰਗ ਕਰ ਲਾਂਗੇ। ਵੱਡੇ ਛੋਟੇ ਸਨੈਕਸ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਜੀ। ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਇਹਨਾਂ ਨੂੰ ਸ਼ੇਪ ਦੇ ਲਾਂਗੇ ਚੌਰਸ ਦੇ ਵਿੱਚ। ਸਨੈਕਸ ਸਾਰੇ ਅਸੀਂ ਇਸ ਤਰ੍ਹਾਂ ਬਣਾ ਲਏ ਆ ਸ਼ੇਪ ਇਹਨਾਂ ਦੀ। ਤੁਸੀਂ ਚਾਹੋ ਤਾਂ ਕੋਈ ਹੋਰ ਵੀ ਸ਼ੇਪ ਬਣਾ ਸਕਦੇ। ਜਿਸ ਤਰ੍ਹਾਂ ਅਸੀਂ ਇੱਕ ਦੋ ਬਣਾਏ ਆ ਮੇਦੂ ਵੜੇ ਤਰ੍ਹਾਂ, ਮੇਦੂ ਵੜੇ ਦੀ ਤਰ੍ਹਾਂ ਵੀ ਅਸੀਂ ਬਣਾਏ ਦੋ ਤਿੰਨ।
ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਜੀ। ਹੁਣ ਅਸੀਂ ਇਹਨਾਂ ਨੂੰ ਡੀਪ ਫਰਾਈ ਕਰਾਂਗੇ। ਤੁਸੀਂ ਚਾਹੋ ਤੇ ਇਹਨਾਂ ਨੂੰ ਸ਼ੈਲੋ ਫਰਾਈ ਵੀ ਕਰ ਸਕਦੇ ਜੀ। ਥੋੜਾ ਜਿਹਾ ਆਇਲ ਪਾ ਕੇ ਤੇ ਉਹਦੇ ਨਾਲ ਅਸੀਂ ਸ਼ੈਲੋ ਫਰਾਈ ਵੀ ਕਰ ਸਕਦੇ। ਤੇਲ ਗਰਮ ਰੱਖ ਲਿਆ ਵਾ। ਤੇਲ ਨੂੰ ਅਸੀਂ ਮੀਡੀਅਮ ਗਰਮ ਕਰਾਂਗੇ, ਜ਼ਿਆਦਾ ਨਹੀਂ ਗਰਮ ਕਰਨਾ ਤੇਜ਼, ਤੇ ਫਲੇਮ ਵੀ ਅਸੀਂ ਬਿਲਕੁਲ ਲੋ ਰੱਖਾਂਗੇ। ਸਨੈਕਸ ਨੂੰ ਪਾ ਲੈਂਦੇ ਵਿੱਚ। ਦੋ ਕੁ ਮਿੰਟ ਬਾਅਦ ਅਸੀਂ ਇਹਨਾਂ ਨੂੰ ਹਲਕਾ ਜਿਹਾ ਚਲਾ ਲਾਂਗੇ ਕਿਸੇ ਚੀਜ਼ ਦੇ ਨਾਲ ਕਿ ਇਹਨਾਂ ਦੀਆਂ ਸਾਈਡਾਂ ਬਦਲ ਜਾਣ। ਸਨੈਕਸ ਦਾ ਕਲਰ ਚੇਂਜ ਹੋ ਗਿਆ ਅੱਗੇ ਨਾਲੋਂ। ਅਸੀਂ ਇਹਨੂੰ ਉਦੋਂ ਤੱਕ ਫਰਾਈ ਕਰਾਂਗੇ ਜਦੋਂ ਤੱਕ ਇਹ ਗੋਲਡਨ ਬਰਾਊਨ ਨਹੀਂ ਹੁੰਦੇ। ਕ੍ਰਿਸਪੀ ਹੋ ਗਿਆ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਤੁਸੀਂ ਵੇਖ ਸਕਦੇ ਜੀ, ਇਹਦਾ ਕਲਰ ਬਹੁਤ ਹੀ ਵਧੀਆ ਆਇਆ। ਬਾਕੀ ਦੇ ਵਿੱਚ ਅਸੀਂ ਇਹਦੇ ਵਿੱਚ ਪਾ ਲੈਣੇ ਸਨੈਕਸ, ਉਹਨਾਂ ਨੂੰ ਵੀ ਫਰਾਈ ਕਰ ਲਾਂਗੇ। ਸਨੈਕਸ ਬਣ ਕੇ ਤਿਆਰ ਆ। ਸਨੈਕਸ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਤੁਸੀਂ ਆਵਾਜ਼ ਸੁਣ ਸਕਦੇ ਜੀ, ਵੇਖੋ ਸਨੈਕਸ ਦੀ ਆਵਾਜ਼ ਬਹੁਤ ਹੀ ਵਧੀਆ। ਬਹੁਤ ਹੀ ਇਹਨੂੰ ਘੱਟ ਆਇਲ ਲੱਗਾ ਵਾ। ਖਾਣ ਵਿੱਚ ਵੀ ਬਹੁਤ ਹੀ ਟੇਸਟੀ ਬਣੇ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ subscribe ਜ਼ਰੂਰ ਕਰਿਓ ਜਿਨ੍ਹਾਂ ਨੇ ਅਜੇ ਤੱਕ subscribe ਨਹੀਂ ਕੀਤਾ। ਚਲੋ ਫਿਰ ਮਿਲਦੇ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ।